ਆ ਵੀਡੀਓ ਦੇਖਿਓ ਮਾੜੀ ਜਿਹੀ ਪਹਿਲਾਂ ਤਾਂ ਫੇਰ ਕਰਦੇ ਆ ਗੱਲ। ਇਸ ਵੀਡੀਓ ਨੂੰ ਜਰਾ ਕੁ ਪੂਰੀ ਦੇਖ ਲਿਓ, ਕਿਉਂਕਿ ਇਹਨਾਂ ਲੋਕਾਂ ਨੇ ਗੰਦ ਬਹੁਤ ਜ਼ਿਆਦਾ ਹੁਣ ਪੰਜਾਬ ਦੇ ਵਿੱਚ ਪਾ ਦਿੱਤਾ।
ਖਾਸ ਕੁੱਤਾ ਸੀ ਤੇ ਪਿਆਰ ਵੀ ਬਹੁਤ ਕਰਦਾ ਸੀ ਕੁੱਤਾ। ਕੁੱਤਾ ਮਾਲਕ ਨੂੰ ਪਿਆਰ ਕਰਦਾ ਸੀ, ਮਾਲਕ ਕੁੱਤੇ ਨੂੰ ਬਹੁਤ ਪਿਆਰ ਕਰਦਾ ਸੀ। ਦੋਨਾਂ ਦਾ ਆਪਸ 'ਚ ਬਹੁਤ ਪ੍ਰੇਮ ਸੀ। ਕਹਿੰਦੇ ਵੀ ਇੱਕ ਵਾਰੀ ਬਿਜ਼ਨਸ ਦੇ ਵਿੱਚ ਇਸ ਕੁੱਤੇ ਦੇ ਮਾਲਕ ਨੂੰ, ਯਾਨੀ ਬੰਜਾਰੇ ਨੂੰ, ਲੱਖੀ ਬੰਜਾਰਾ, ਜਿਹੜਾ ਇਤਿਹਾਸ ਦੇ ਵਿੱਚ ਦੱਸਿਆ ਗਿਆ ਲੱਖੀ ਬੰਜਾਰਾ, ਲੱਖੀ ਬੰਜਾਰੇ ਨੂੰ ਕਹਿੰਦੇ ਇੱਕ ਵਾਰੀ ਬਿਜ਼ਨਸ ਦੇ ਵਿੱਚੋਂ ਘਾਟਾ ਪੈ ਗਿਆ। ਜਦੋਂ ਘਾਟਾ ਪੈ ਗਿਆ ਲੱਖੀ ਬੰਜਾਰੇ ਨੂੰ, ਉਸ ਨੇ ਕੀ ਕਰਿਆ, ਇੱਕ ਸ਼ਾਹੂਕਾਰ ਕੋਲੇ ਚਲਿਆ ਗਿਆ, ਕਿਸੇ ਧਨਾਢ ਬੰਦੇ ਕੋਲੇ, ਉਸ ਸਮੇਂ ਦੇ ਕੋਲੇ। ਉਹਨੂੰ ਜਾ ਕੇ ਕਹਿੰਦਾ ਵੀ ਮੈਨੂੰ ਕਰਜ਼ਾ ਚਾਹੀਦਾ ਕਿ ਮੈਨੂੰ ਬਿਜ਼ਨਸ ਦੇ ਵਿੱਚੋਂ ਘਾਟਾ ਪੈ ਗਿਆ, ਮੈਨੂੰ ਕਰਜ਼ਾ ਚਾਹੀਦਾ। ਤਾਂ ਕਹਿੰਦੇ ਵੀ ਉਹਨੇ ਕਰਜ਼ਾ ਤਾਂ ਦੇਤਾ ਸ਼ਾਹੂਕਾਰ ਨੇ, ਕਹਿੰਦਾ ਵੀ ਤੂੰ ਕਰਜ਼ਾ ਤਾਂ ਲੈ ਜਾ, ਮੈਂ ਤੈਨੂੰ ਪੈਸੇ ਤਾਂ ਦੇ ਦਿੰਦਾ, ਪਰ ਮੇਰੇ ਕੋਲ ਗਿਰਵੀ ਕੀ ਰੱਖੇਗਾ ਮੈਨੂੰ? ਕਿਉਂਕਿ ਹਨਾ ਅੱਜ ਕੱਲ੍ਹ ਜਿਵੇਂ ਆਪਾਂ ਬੈਂਕਾਂ ਤੋਂ ਕਰਜ਼ਾ ਲੈਂਦੇ ਨੇ ਲੋਕ, ਚੈੱਕ ਦਿੰਦੇ ਨੇ ਜਾਂ ਕੋਈ ਗੋਲਡ ਲੋਨ ਲੈਂਦਾ ਜਾਂ ਕਈ ਤਰ੍ਹਾਂ ਦੇ ਲੋਨ ਲੈਂਦੇ ਨੇ ਲੋਕ, ਹਨਾ, ਕੁਛ ਨਾ ਕੁਛ ਆਪਾਂ ਨੂੰ ਦੇਣਾ ਪੈਂਦਾ ਹਨਾ ਸੰਤੁਸ਼ਟੀ ਵਾਸਤੇ, ਉਹਦੀ ਤਸੱਲੀ ਵਾਸਤੇ। ਤਾਂ ਜਿਹੜਾ ਲੱਖੀ ਬੰਜਾਰਾ ਸੀ ਉਹ ਕਹਿੰਦਾ ਵੀ ਮੈਨੂੰ ਮੇਰੇ ਕੋਲ ਸਭ ਤੋਂ ਮੇਰੀ ਜਿਹੜੀ ਕੀਮਤੀ ਚੀਜ਼ ਆ ਉਹ ਮੇਰਾ ਇਹ ਕੁੱਤਾ ਹੈ, ਵੀ ਇਹਨੂੰ ਤੂੰ ਰੱਖ ਲੈ। ਉਹ ਲੱਖੀ ਬੰਜਾਰਾ ਆਪਦਾ ਕੁੱਤਾ ਜਿਹੜਾ ਉਹ ਸ਼ਾਹੂਕਾਰ ਨੂੰ ਦੇ ਕੇ ਚਲਾ ਜਾਂਦਾ। ਤੇ ਸ਼ਾਹੂਕਾਰ ਕੁੱਤੇ ਨੂੰ ਜਾਣ ਤੋਂ ਪਹਿਲਾਂ ਜਿਹੜਾ ਲੱਖੀ ਬੰਜਾਰਾ ਸੀ ਉਹ ਕੁੱਤੇ ਨੂੰ ਕਹਿੰਦਾ ਕਿ ਜਿੰਨਾ ਵਫਾਦਾਰ ਤੂੰ ਮੇਰੇ ਪ੍ਰਤੀ ਰਿਹਾ, ਓਨਾ ਹੀ ਇਸ ਸ਼ਾਹੂਕਾਰ ਦੇ ਪ੍ਰਤੀ ਵਫਾਦਾਰ ਰਹਿਣਾ। ਇਹਨੇ ਆਪਣੀ ਔਖੇ ਟਾਈਮ ਦੇ ਵਿੱਚ ਮਦਦ ਕੀਤੀ ਹੈ, ਤੂੰ ਇਸ ਦੀ ਕੋਈ ਵੀ ਗੱਲ ਮੋੜਨੀ ਨਹੀਂ। ਇਹ ਤੈਨੂੰ ਟਾਈਮ ਤੇ ਰੋਟੀ ਦੇਵੇ ਨਾ ਦੇਵੇ, ਪਰ ਤੂੰ ਇਹਦਾ ਕੰਮ ਹੈ ਜਿਹੜਾ ਪੂਰੀ ਇਮਾਨਦਾਰੀ ਨਾਲ ਕਰਨਾ ਤੇ ਇੱਥੇ ਤਾਂ ਕੁਛ ਦਿਨ ਰਹਿਣਾ, ਕੁਛ ਦਿਨਾਂ ਬਾਅਦ ਜਿਹੜਾ ਮੈਂ ਇਹਦਾ ਕਰਜ਼ਾ ਉਹ ਵਾਪਸ ਦੇ ਕੇ ਤੈਨੂੰ ਇੱਥੋਂ ਲੈ ਜਾਊਂਗਾ, ਘਬਰਾਉਣਾ ਨਹੀਂ, ਮੈਂ ਆਊਂਗਾ, ਥੋੜੇ ਸਮੇਂ ਬਾਅਦ ਹੀ ਆਊਂਗਾ। ਚਲੋ ਜੀ, ਕਹਿ ਕੇ ਇਹਨੂੰ ਸਮਝਾ ਕੇ ਜੋ ਵੀ ਸਮਝਿਆ ਇਹ ਜਿੰਨਾ ਕੋਲੋਂ ਸਮਝਾਇਆ ਉਹਨੇ, ਇਹਨੂੰ ਸਮਝਾ ਕੇ ਚਲਿਆ ਗਿਆ। ਚਲੋ ਜੀ, ਕੁਛ ਦਿਨ ਲੰਘੇ, ਕਹਿੰਦੇ ਜਿਹੜਾ ਕੁੱਤਾ ਸੀਗਾ, ਕੁੱਤੇ ਰਾਤ ਨੂੰ ਕੁੱਤਾ ਰਾਖੀ ਦਾ ਕੰਮ ਕਰਦਾ ਹੁੰਦਾ ਸੀ ਸ਼ਾਹੂਕਾਰ ਦੇ ਘਰੇ। ਰਾਤ ਨੂੰ ਕਹਿੰਦੇ ਚੋਰ ਆ ਗਏ ਉਸ ਸ਼ਾਹੂਕਾਰ ਦੇ ਘਰੇ, ਚੋਰੀ ਕਰਨ ਲੱਗੇ। ਕੁੱਤਾ ਇੰਨਾ ਸਮਝਦਾਰ ਸੀ, ਉਸਨੇ ਜਿਹੜਾ ਉਹ ਸ਼ਾਹੂਕਾਰ ਸੀ ਉਹ ਉਠਾਇਆ ਨਹੀਂ, ਕਿਉਂਕਿ ਹੋ ਸਕਦਾ ਸੀਗਾ ਜੇ ਕੁੱਤਾ ਸ਼ਾਹੂਕਾਰ ਨੂੰ ਉਠਾਉਂਦਾ ਰਾਤ ਨੂੰ, ਚੋਰਾਂ ਕੋਲੇ ਕੋਈ ਹਥਿਆਰ ਹੁੰਦਾ, ਉਹ ਸ਼ਾਹੂਕਾਰ ਨੂੰ ਮਾਰ ਦਿੰਦੇ ਜਾਂ ਕੁੱਤੇ ਨੂੰ ਮਾਰ ਦਿੰਦੇ। ਉਹਨੇ ਚੁੱਪਚਾਪ ਜਿਹੜਾ ਕੁੱਤਾ ਸੀ ਉਹਨੇ ਸਾਰਾ ਕੁਝ ਰਿਕਾਰਡ ਕਰ ਲਿਆ, ਦੇਖਦਾ ਰਿਹਾ ਉਹ ਚੋਰੀ ਹੁੰਦੀ। ਜਦੋਂ ਸਾਰੀ ਰਾਤ ਚੋਰੀ ਕਰਦੇ ਰਹੇ ਚੋਰ, ਰਾਤ ਨੂੰ ਜਦੋਂ ਸਮਾਨ ਲੈ ਕੇ ਟੱਪਣ ਲੱਗੇ ਗਾਹਾਂ ਜਾ ਕੇ, ਕਹਿੰਦੇ ਦਿਨ ਦੀ ਜਿਹੜੀ ਉਹ ਸੀਗਾ, ਦਿਨ ਚੜ੍ਹਨਾ ਸ਼ੁਰੂ ਹੋ ਗਿਆ। ਉਹਨਾਂ ਨੇ ਕੀ ਕਰਿਆ, ਚੋਰਾਂ ਨੇ ਸੋਚਿਆ ਵੀ ਯਾਰ ਆਪਾਂ ਦਿਨੇ ਤਾਂ ਚੋਰੀ ਦਾ ਮਾਲ ਲਿਜਾ ਨਹੀਂ ਸਕਦੇ, ਆਪਾਂ ਇੱਥੇ ਹੀ ਕਿਤੇ ਲੁਕੋਈਏ, ਦਿਨੇ ਉਰਾਂ ਪਰਾਂ ਕਿਤੇ ਟਾਈਮ ਪਾਸ ਕਰਾਂਗੇ, ਰਾਤ ਨੂੰ ਫਿਰ ਇਹ ਚੋਰੀ ਦਾ ਮਾਲ ਆਪਾਂ ਚੱਕ ਕੇ ਲੈ ਜਾਂਗੇ। ਉਹਨਾਂ ਨੇ ਇੱਕ ਟੋਬੇ ਦੇ ਕੋਲੇ ਚੋਰੀ ਦਾ ਮਾਲ ਆਪਦਾ ਦੱਬਤਾ, ਲੁਕੋਤਾ, ਤੇ ਕੁੱਤਾ ਇਹ ਸਾਰਾ ਕੁਝ ਦੇਖ ਕੇ ਵਾਪਸ ਆ ਗਿਆ ਸ਼ਾਹੂਕਾਰ ਕੋਲੇ। ਇਹਨਾਂ ਨੂੰ ਸ਼ਾਹੂਕਾਰ ਵੀ ਉੱਠ ਰਿਹਾ ਸੀ, ਉਹਨਾਂ ਦੇ ਰੌਲਾ ਪੈ ਗਿਆ, ਕਹਿੰਦੇ ਚੋਰੀ ਹੋ ਗਈ, ਚੋਰੀ ਹੋ ਗਈ। ਕੁੱਤਾ ਸ਼ਾਹੂਕਾਰ ਨੂੰ ਇਸ਼ਾਰੇ ਦੇ ਨਾਲ ਉਹ ਜਗ੍ਹਾ ਦੇ ਉੱਤੇ ਲੈ ਆਇਆ ਜਿੱਥੇ ਜਿਹੜਾ ਚੋਰ ਦੱਬ ਕੇ ਗਏ ਸੀ ਸੋਨਾ ਜਾਂ ਉਹ ਗਹਿਣੇ ਗੱਟੇ, ਜੋ ਵੀ ਸਮਾਨ ਚੱਕਿਆ ਸੀ ਉਹਨਾਂ ਨੇ ਸ਼ਾਹੂਕਾਰ ਦੇ ਘਰੋਂ।
ਉਹਨੇ ਭਾਈ ਨੇ ਇਸ਼ਾਰਾ ਕਰਿਆ, ਸ਼ਾਹੂਕਾਰ ਨੇ ਪਟਾਇਆ, ਉੱਥੋਂ ਸਾਰਾ ਚੋਰੀ ਦਾ ਸਮਾਨ ਜਿਹੜਾ ਇੱਕ ਇੱਕ ਚੀਜ਼ ਸੋਨੇ ਜੋ ਵੀ ਹੈਗਾ ਸੀ ਚੋਰੀ ਦਾ ਸਮਾਨ ਸਾਰਾ ਬਰਾਮਦ ਹੋ ਗਿਆ। ਤਾਂ ਕਹਿੰਦੇ ਉਸ ਤੋਂ ਬਾਅਦ ਜਿਹੜਾ ਸ਼ਾਹੂਕਾਰ ਸੀ, ਸ਼ਾਹੂਕਾਰ ਕਹਿੰਦਾ ਵੀ ਤੈਂ ਮੈਂ ਨਾ ਅੱਜ ਮੇਰਾ ਐਡਾ ਵੱਡਾ ਜਿਹੜਾ ਘਾਟਾ ਪੂਰਾ ਕਰਿਆ ਜਿਹਦਾ ਮੈਂ ਸਾਰੀ ਜ਼ਿੰਦਗੀ 'ਚ ਘਾਟਾ ਭਰਪਾਈ ਨਹੀਂ ਕਰ ਸਕਦਾ ਸੀ। ਦੋਸਤੋ, ਸ਼ਾਹੂਕਾਰ ਦੇ ਘਰੇ ਖੌਰੇ ਕਿੰਨੇ ਕੁ ਪੈਸੇ ਪਏ ਸੀ, ਖੌਰੇ ਕਿੰਨਾ ਕੁ ਸੋਨਾ ਚਾਂਦੀ ਧਨ ਦੌਲਤ ਪਈ ਸੀ, ਕਿੰਨਾ ਕੁ ਉਹ ਜਿਹੜੇ ਗੱਟੇ ਗਹਿਣੇ ਚਾ ਕੇ ਲਗਾਏ ਸੀ, ਕਿਉਂਕਿ ਦੋਸਤੋ ਜਿਹੜੇ ਦਿਨ ਦੇ ਵਿੱਚ ਉਹ ਦਿਨ ਦਿਹਾੜੇ ਸਮਾਨ ਨੂੰ ਟਪਾ ਨਹੀਂ ਸਕੇ ਤਾਂ ਮੰਨ ਸਕਦੇ ਵੀ ਸਮਾਨ ਜ਼ਿਆਦਾ ਹੀ ਹੋਣਾ, ਬੋਰੀਆਂ ਭਰੀਆਂ ਹੋਈਆਂ ਸੀ। ਤਾਂ ਦੋਸਤੋ ਇਹਦੇ ਜਿਹੜਾ ਸ਼ਾਹੂਕਾਰ ਸੀ ਉਹਨੇ ਇਹਨੂੰ ਆਜ਼ਾਦ ਕਰਨ ਦਾ ਫੈਸਲਾ ਲਿਆ। ਆਜ਼ਾਦ ਕਰਕੇ ਇਹਨੂੰ ਕਹਿੰਦਾ ਵੀ ਤੂੰ ਜਾ ਆਪਦੇ ਮਾਲਕ ਕੋਲੇ ਜਾ, ਅੱਜ ਤੋਂ ਬਾਅਦ ਤੇਰਾ ਸਾਰਾ ਜਿਹੜਾ ਕਰਜ਼ਾ ਉਹ ਮਾਫ ਹੈ, ਮੈਂ 1 ਰੁਪਈਆ ਨਹੀਂ ਲੈਂਦਾ ਤੇਰੇ ਸ਼ਾਹੂਕਾਰ ਤੋਂ ਤੇ ਤੈਨੂੰ ਵੀ ਆਜ਼ਾਦ ਕਰਦਾ, ਤੂੰ ਆਪਦਾ ਜਾ ਸਕਦਾ। ਚਲੋ ਜੀ, ਕੁੱਤਾ ਜਿਹੜਾ ਸ਼ਾਹੂਕਾਰ ਦੇ ਕੋਲੋਂ ਆਹੀ ਰਾਸਤੇ ਕਹਿੰਦੇ ਟੱਪਿਆ। ਅੱਗੋਂ ਬਣਜਾਰਾ ਆਉਂਦਾ ਸੀ, ਬਣਜਾਰਾ ਇੱਥੇ ਕਿਤੇ ਨੇੜੇ ਬਣਜਾਰਾ ਸੀ। ਜਦੋਂ ਬਣਜਾਰੇ ਨੇ ਕੁੱਤੇ ਨੂੰ ਦੇਖਿਆ ਤਾਂ ਕੁੱਤੇ ਦੇ ਬਣਜਾਰੇ ਨੇ ਕਹਿੰਦੇ ਗੋਲੀ ਮਾਰੀ ਦੂਰੋਂ ਦੇਖ ਕੇ ਵੀ ਯਾਰ ਮੈਂ ਤੈਨੂੰ ਆਪੇ ਹੀ ਲੈ ਜਾਂਦਾ, ਜਦੋਂ ਮੈਂ ਕਿਹਾ ਸੀ ਵੀ ਤੂੰ ਮੈਨੂੰ ਝੂਠਾ ਪਾਤਾ, ਜਦੋਂ ਮੈਂ ਤੈਨੂੰ ਸ਼ਾਹੂਕਾਰ ਦੇ ਘਰੇ ਵੀ ਸ਼ਾਹੂਕਾਰ ਇਹ ਕਹੂਗਾ ਮੈਨੂੰ ਫਰੇਬੀ ਕਹੂਗਾ, ਮੈਨੂੰ ਝੂਠਾ ਕਹੂਗਾ ਵੀ ਜਦ ਤੂੰ ਕੁੱਤਾ ਜਾਣ ਕੇ ਕੁੱਤਾ ਮੇਰੇ ਕੋਲੇ ਛੱਡ ਗਿਆ ਵੀ ਬਾਅਦ ਚੋਂ ਕੁੱਤੇ ਨੂੰ ਨਾਲੇ ਸਿਖਾ ਗਿਆ ਵੀ ਤੂੰ ਬਾਅਦ ਚੋਂ ਭੱਜਿਆ ਹੀ ਹਨਾ, ਵੀ ਮੈਨੂੰ ਝੂਠਾ ਪਾਤਾ ਕੁੱਤੇ ਨੇ, ਠੀਕ ਹੈ, ਇੰਨਾ ਇਮਾਨਦਾਰ ਤੂੰ ਸੀਗਾ ਵੀ ਅੱਜ ਇਹ ਤੈਨੂੰ ਕੀ ਹੋ ਗਿਆ। ਉਹਨੇ ਭਾਈ ਗੁੱਸੇ 'ਚ ਇਹਦੇ ਗੋਲੀ ਮਾਰੀ, ਗੁੱਸੇ 'ਚ ਗੋਲੀ ਮਾਰੀ, ਇਹ ਤੜਫ ਤੜਫ ਕੇ ਇੱਥੇ ਇਸੇ ਜਗ੍ਹਾ ਤੇ ਜਿਹੜਾ ਦਮ ਤੋੜਤਾ ਇਹਨੇ। ਲਵੇ ਆਇਆ ਕੁੱਤਾ, ਜਿਵੇਂ ਉਹ ਤੁਸੀਂ ਗਲ ਦੇ ਵਿੱਚ ਦੇਖ ਰਹੇ ਹੋ, ਗਲ ਦੇ ਵਿੱਚ ਇਹਦੇ ਚਿੱਠੀ ਪਾਈ ਹੋਈ ਹੈ। ਜਦੋਂ ਸ਼ਾਹੂਕਾਰ, ਦਿਖਾਓ ਮਾੜਾ ਜਿਹਾ ਖਾਨ ਸਾਹਿਬ ਨੇੜੇ ਹੋ ਕੇ, ਇਹਦੇ ਗਲ ਦੇ ਵਿੱਚ ਆਹ ਚਿੱਠੀ ਪਾਈ ਹੋਈ ਹੈ। ਇਹ ਚਿੱਠੀ ਉਹਨੇ ਦੇਖਿਆ ਸ਼ਾਹੂਕਾਰ, ਉਹਨੇ ਆਪਣਾ ਲੱਖੀ ਬਣਜਾਰੇ ਨੇ ਵੀ ਯਾਰ ਕੋਈ ਚਿੱਠੀ ਪਾਈ ਹੋਈ ਹੈ ਇਹਦੇ ਗਲ 'ਚ। ਉਹਨੇ ਚਿੱਠੀ ਕੱਢੀ, ਚਿੱਠੀ ਕੱਢ ਕੇ ਜਦੋਂ ਪੜ੍ਹਿਆ, ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ ਵੀ ਇਹ ਜਿਹੜਾ ਕੁੱਤਾ ਹੈ ਇਹਨੇ ਮੇਰਾ ਅੱਜ ਬਹੁਤ ਵੱਡਾ ਕੰਮ ਕਰਤਾ, ਇਹਨੇ ਮੇਰੀ ਜ਼ਿੰਦਗੀ ਦਾ ਘਾਟਾ ਪੂਰਾ ਕਰਤਾ, ਹੋ ਸਕਦਾ ਮੇਰੇ ਤੋਂ ਜ਼ਿੰਦਗੀ 'ਚ ਇੰਨੀ ਧਨ ਦੌਲਤ ਨਾ ਜੋੜੀ ਜਾ ਸਕਦੀ ਹੋਵੇ ਵੀ ਜਿੰਨੀ ਇਹਨੇ ਅੱਜ ਮੇਰੀ ਬਚਾਤੀ। ਇਸ ਕਰਕੇ ਅੱਜ ਤੋਂ ਬਾਅਦ ਇਹਨੂੰ ਮੈਂ ਆਪਦੇ ਜਿਹੜਾ ਉਹ 'ਚੋਂ ਮਤਲਬ ਕਿ ਬਰੀ ਕਰਦਾ ਮੈਨੂੰ, ਠੀਕ ਹੈ, ਇਹਨੂੰ ਆਪਦੇ ਮੈਂ ਤੇਰੇ ਕੋਲੇ ਭੇਜ ਰਿਹਾ, ਇਹ ਆਪਦਾ ਪੂਰਾ ਕੰਮ ਕੰਪਲੀਟ ਕਰਕੇ ਤੇ ਤੇਰਾ ਕਰਜ਼ਾ ਮਾਫ ਕਰਵਾ ਕੇ ਜਾ ਰਿਹਾ, ਵੀ ਇਹਨੂੰ ਹੁਣ ਅੱਜ ਤੋਂ ਬਾਅਦ ਆਜ਼ਾਦ ਕਰ ਰਿਹਾ ਇਹਨੂੰ ਪੂਰੀ ਤਰ੍ਹਾਂ। ਤਾਂ ਦੋਸਤੋ ਉਸ ਤੋਂ ਬਾਅਦ ਕਹਿੰਦੇ ਚਿੱਠੀ ਪੜ੍ਹ ਕੇ ਲੱਖੀ ਵਣਜਾਰਾ ਫਿਰ ਇੱਥੇ ਭੁੱਬਾਂ ਮਾਰ ਮਾਰ ਕੇ ਫੁੱਟ ਫੁੱਟ ਕੇ ਰੋਇਆ ਸੀ। ਸੋ ਇਹ ਦੋਸਤੀ ਦੀ, ਇਹ ਇਮਾਨਦਾਰੀ ਦੀ ਉਹ ਮਿਸਾਲ ਆ ਜਿਹੜੀ ਅੱਜ ਤੁਹਾਨੂੰ ਦਿਖਾਉਣ ਲੱਗੇ ਆ।
ਅੱਛਾ ਜੀ, ਪਹਿਲੀ ਗੱਲ ਤੇ ਆਹ ਜਿਹੜਾ ਬੰਦਾ ਆ ਨਾ ਵੀਡੀਓ ਬਣਾਉਂਦਾ ਵੀ ਇਹ ਲੱਗਦਾ ਇੱਦਾਂ ਵਾ ਵੀ ਜਿੱਦਾਂ ਰਾਜਸਥਾਨੀ ਹੁੰਦਾ, ਕਿਉਂਕਿ ਇਹ ਸਿਰਫ ਸਾਡੇ ਮਨਾਂ ਦੇ ਵਿੱਚ ਭੁਲੇਖਾ ਆ ਵੀ ਅਸੀਂ ਸਿਰਫ ਕਹੀ ਜਾਂਦੇ ਹਾਂ ਨਾ ਵੀ ਭਈਏ ਲੁੱਟ ਕੇ ਖਾ ਗਏ ਪੰਜਾਬ ਨੂੰ। ਭਈਏ ਲੁੱਟ ਕੇ ਨਹੀਂ ਖਾ ਗਏ ਪੰਜਾਬ ਨੂੰ, ਭਈਏ ਫਿਰ ਵੀ ਪੰਜਾਬ ਦੇ ਵਿੱਚ ਆ ਕੇ ਨਾ ਮਿਹਨਤ ਕਰਦੇ ਆ ਤੇ ਮਿਹਨਤ ਕਰਕੇ ਖਾਂਦੇ ਆ। ਤੇ ਲੇਕਿਨ ਆਹ ਜਿਹੜੇ ਦਰਬਾਰ ਬਣਨ ਡੇ ਆ ਵੱਡੇ ਵੱਡੇ, ਇਹ ਸਾਰੇ ਦੇ ਸਾਰੇ ਦਰਬਾਰ ਬਣਨ ਡੇ ਆ ਰਾਜਸਥਾਨੀਆਂ ਦੇ। ਇਹ ਰਾਜਸਥਾਨੀ ਲੋਕੀ ਬਣਾ ਰਹੇ ਆ ਦਰਬਾਰ ਜਿਹੜੇ ਬਣਾ ਰਹੇ ਆ। ਵੀ ਹੁਣ ਆਹ ਜਿਹੜੀ ਕਹਾਣੀ ਇਹਨੇ ਸੁਣਾਈ ਆ ਵੀ ਵਧੀਆ ਕਹਾਣੀ ਘੜੀ ਆ ਇਹਨੇ, ਵੀ ਚੰਗੀ ਆ ਕਹਾਣੀ। ਤੇ ਇਸ ਬੰਦੇ ਦੀਆਂ ਵੀਡੀਓ ਦੇਖ ਲਿਓ ਸਾਰੀਆਂ ਹੀ, ਤਕਰੀਬਨ ਜਿੰਨੀਆਂ ਵੀਡੀਓ ਆ ਉਹ ਹੋਣਗੀਆਂ ਕਬਰਾਂ ਦੀਆਂ ਜਾਂ ਗੁਰਦੁਆਰਿਆਂ ਦੀਆਂ, ਤੇ ਚਾਹੇ ਵੀਡੀਓ ਹੋਣਗੀਆਂ ਪੂਰੀਆਂ ਗਰਮ ਜਿਹੀਆਂ ਵੀਡੀਓ ਪਾਉਂਦਾ ਇਹੋ ਵੀ ਜਿਹੜਾ ਬੰਦਾ ਖਾਸ ਕਰਕੇ ਜਿਹੜਾ ਨਾ ਇਹਦੀਆਂ ਵੀਡੀਓ ਨੂੰ ਖਾਸ ਕਰਕੇ ਦੇਖਦਾ ਹੀ ਦੇਖਦਾ ਵਾ। ਇਹ ਬੰਦਾ ਜਿਹੜਾ ਨਾ ਇਹ ਕਰਨ ਡਿਆ ਪ੍ਰਚਾਰ ਆ ਕਬਰਾਂ ਦਾ ਤੇ ਜਾਣੀ ਕਿ ਆ ਦੂਸਰਾ ਵੀ ਗੁਰਦੁਆਰਿਆਂ ਦਾ। ਇਹ ਪੱਕੀ ਗੱਲ ਆ ਰਾਜਸਥਾਨੀ ਆ, ਕਿਉਂਕਿ ਸਾਡੇ ਮਨਾਂ ਦੇ ਵਿੱਚ ਭੁਲੇਖਾ ਸਿਰਫ ਭਈਏ ਲੁੱਟ ਕੇ ਖਾ ਗਏ ਪੰਜਾਬ ਨੂੰ। ਭਈਏ ਮਿਹਨਤ ਕਰਦੇ ਆ, ਮਿਹਨਤ ਕਰਕੇ ਖਾਂਦੇ ਆ, ਲੇਕਿਨ ਇਹ ਲੋਕ ਜਿਹੜੇ ਰਾਜਸਥਾਨੀ ਲੋਕ ਆ ਨਾ, ਉਹ ਵੱਡੇ ਵੱਡੇ ਦਰਬਾਰ ਬਣਾਈ ਜਾਂਦੇ ਆ ਤੇ ਆ ਚੌਂਕੀਆਂ ਲਾਈ ਜਾਂਦੇ ਆ ਤੇ ਪਤਾ ਨਹੀਂ ਕੀ ਕੁਛ ਕਰੀ ਜਾਂਦੇ ਆ। ਸਭ ਤੋਂ ਜ਼ਿਆਦਾ ਜਿਹੜਾ ਫਰੀ ਦੇ ਵਿੱਚ ਲੁੱਟ ਕੇ ਇਹ ਖਾਂਦੇ ਆ ਤੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਆ। ਕਿਉਂਕਿ ਅੱਜ ਤੋਂ ਜੇ ਆਪਾਂ 20-22 ਸਾਲ ਪਹਿਲਾਂ ਲਾ ਲਓ ਤੇ ਕੋਈ ਐਡੇ ਵੱਡੇ ਮਜ਼ਾਰ ਨਹੀਂ ਸੀ ਇੱਥੇ ਪੰਜਾਬ ਦੇ ਵਿੱਚ। ਇਹ ਜਿਹੜੇ ਮਜ਼ਾਰ ਬਣਾਏ ਗਏ ਆ, ਇਹ ਬਣਾਏ ਇਹਨਾਂ ਨੇ ਰਾਜਸਥਾਨੀਆਂ ਨੇ ਹੀ ਆ। ਵੀ ਹੁਣ ਇਹ ਜਿਹੜੀ ਕਬਰ ਆ, ਵੀ ਕਹਿੰਦਾ ਇਤਿਹਾਸ ਦੇ ਵਿੱਚੋਂ ਨਾਂ ਆਉਂਦਾ ਵੀ ਲੱਖੀ ਸ਼ਾਹ ਵਣਜਾਰਾ, ਇਤਿਹਾਸ ਦੇ ਵਿੱਚ ਨਾਂ ਬੜਾ ਵੱਡਾ ਜੇ ਆਪਾਂ ਦੇਖੀਏ ਤਾਂ। ਭਾਈ ਲੱਖੀ ਸ਼ਾਹ ਵਣਜਾਰਾ ਉਹ ਹੋਏ ਆ ਇਤਿਹਾਸ ਦੇ ਵਿੱਚ ਵੀ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਨੇ ਧੜ ਨੂੰ ਆਪਣੇ ਘਰ ਦੇ ਵਿੱਚ ਰੱਖ ਕੇ ਅੱਗ ਲਾ ਦਿੱਤੀ ਸੀ, ਵੀ ਜਾਣੀ ਕਿ ਸੰਸਕਾਰ ਕਰ ਦਿੱਤਾ ਸੀਗਾ। ਵੀ ਲੋਕਾਂ ਦੇ ਭਾਣੇ ਇਹੋ ਸੀਗਾ ਵੀ ਘਰ ਨੂੰ ਅੱਗ ਲੱਗ ਗਈ ਆ, ਵੀ ਆਪਾਂ ਇਤਿਹਾਸ ਦੇ ਵਿੱਚ ਪੜ੍ਹੀਦਾ ਵਾ। ਤੇ ਹੁਣ ਇਹ ਜਿਹੜੀ ਕਬਰ ਬਣਾਈ ਆ, ਇਹ ਚੰਗੀ ਕਿਸੇ ਜ਼ਿਮੀਂਦਾਰ ਨੇ, ਕਿਉਂਕਿ ਆਲੇ ਦੁਆਲੇ ਖੁੱਲ੍ਹੀ ਪੈਲੀ ਆ, ਸਾਰਾ ਕੁਛ, ਚੰਗੀ ਕਿਸੇ ਜ਼ਿਮੀਂਦਾਰ ਨੇ ਸਕੀਮ ਲਾ ਕੇ ਇਹ ਜਿਹੜੀ ਕਬਰ ਬਣਾਈ ਆ। ਇਹ ਕਬਰ ਬਣਾ ਕੇ ਗਾਂਹ ਨੂੰ ਦੇਖਿਓ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਥਾਂ ਤੇ ਗੁਰਦੁਆਰਾ ਸਾਹਿਬ ਬਣ ਜਾਣਾ। ਤੇ ਆਪਣੇ ਕਮੈਂਟਾਂ ਦੇ ਵਿੱਚ ਦੱਸਿਓ, ਮੈਂ ਤਾਂ ਗੱਲ ਕਹਿਣੀ ਨਹੀਂ ਚਾਹੁੰਦਾ, ਕਿਉਂਕਿ ਸਾਹਿਬ ਜਿਹੜਾ ਨਾਮ ਆ ਉਹ ਪਰਮਾਤਮਾ ਦੇ ਵਾਸਤੇ ਵਰਤਿਆ ਗਿਆ। ਬਾਬੇ ਨਾਨਕ ਜੀ ਨੇ ਪਰਮਾਤਮਾ ਨੂੰ ਸਾਹਿਬ ਕਿਹਾ ਵਾ। ਵੀ ਸਾਹਿਬ ਜਣੇ ਖਣੇ ਦੇ ਨਾਲ ਅਸੀਂ ਨਾਂ ਨਾ ਲਾਈ ਜਾਂਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਲਿਓ ਵੀ ਜਿੱਦਾਂ ਕਬੂਤਰ ਸਾਹਿਬ, ਜਿੱਦਾਂ ਫਲਾਨਾ ਸਾਹਿਬ ਗੁਰਦੁਆਰੇ ਬਣੇ ਆ, ਵੀ ਉਹ ਵੀ ਕਬਰਾਂ ਦੇ ਉੱਤੇ ਬਣੇ ਹੋਏ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਵੀ ਦੇਖ ਲਿਓ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣ ਜਾਣਾ, ਕਿਉਂਕਿ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਆ ਭਾਈ ਲੱਖੀ ਸ਼ਾਹ ਵਣਜਾਰੇ ਦਾ। ਤੇ ਇੱਥੇ ਦੇਖਿਓ ਫਿਰ ਰਾਗੀਆਂ ਢਾਡੀਆਂ ਨੇ ਹੇਕਾਂ ਲਾ ਲਾ ਕੇ ਢਾਡੀ ਸੰਗਤ ਦੀਆਂ ਸਿਫਤਾਂ ਨਹੀਂ ਕਰਨੀਆਂ। ਸੰਗਤ ਜੀ ਅਸੀਂ ਤਾਂ ਵਫਾਦਾਰ ਹੈ ਹੀ ਨਹੀਂ, ਸਾਡੇ ਨਾਲੋਂ ਵਫਾਦਾਰ ਕੁੱਤਾ ਸੀ। ਇਹਨਾਂ ਨੇ ਸੰਗਤ ਨੂੰ ਨੀਚਾ ਦਿਖਾਉਣਾ ਵਾ ਤੇ ਕੁੱਤੇ ਦੀਆਂ ਇਹਨਾਂ ਨੇ ਦੇਖ ਲਿਓ ਵਡਿਆਈਆਂ ਕਰਨੀਆਂ ਵਾ। ਤੇ ਉਹੋ ਹੀ ਹਾਲ ਆ ਢਾਡਣਾਂ ਨੇ ਕਵਿਤਾ ਬਣਾ ਬਣਾ ਕੇ ਤੇ ਦੇਖਿਓ ਸਾਨੂੰ ਸੁਣਾਈ ਜਾਂਦੀਆਂ। ਇਸੇ ਕਰਕੇ ਭਰਾਵੋ, ਅਗਰ ਜੇ ਆਪਣਾ ਆਪ ਸੁਧਾਰਨਾ ਨਾ ਤੇ ਸਾਨੂੰ ਇਹਨਾਂ ਦੇ ਵਿਰੋਧ ਦੇ ਵਿੱਚ ਖੜ੍ਹਨਾ ਪਏਗਾ, ਕਿਉਂਕਿ ਧਰਤੀ ਦੇ ਉੱਤੇ ਬੰਦੇ ਦੇ ਰਹਿਣ ਨੂੰ ਜਗ੍ਹਾ ਨਹੀਂ ਲੱਭਣ ਡਈ ਤੇ ਇਹ ਐਡੇ ਵੱਡੇ ਦਰਬਾਰ ਬਣਾਈ ਜਾਂਦੇ ਆ, ਗੁਰਦੁਆਰੇ ਬਣਾਈ ਜਾਂਦੇ ਆ। ਮੈਨੂੰ ਤਾਂ ਐਂ ਲੱਗਦਾ ਨਾ ਜਿੱਦਾਂ ਪੰਜਾਬ ਦੇ ਵਿੱਚ ਐਡੇ ਐਡੇ ਵੱਡੇ ਦਰਬਾਰ ਬਣਨ ਡੇ ਆ। ਆਹ ਜਿਹੜੇ ਗੁਰਦੁਆਰੇ ਆ, ਇਹ ਵੀ ਸਾਰੇ ਕਬਰਾਂ ਦੇ ਉੱਤੇ ਬਣੇ ਪਏ ਆ, ਮੜ੍ਹੀਆਂ ਦੇ ਉੱਤੇ ਬਣੇ ਹੋਏ ਆ, ਇਹਨਾਂ ਨੇ ਕਬਜ਼ਾ ਕੀਤਾ ਹੋਇਆ। ਮੈਂ ਕਈ ਗੁਰਦੁਆਰੇ ਕੱਢ ਕੇ ਲਿਆ ਸਕਦਾ, ਅਗਲੀ ਵੀਡੀਓ ਹੋ ਸਕਦਾ ਮੈਂ ਇਹੋ ਹੀ ਕਰਾਂ ਵੀ ਕਿੰਨੀਆਂ ਕਬਰਾਂ ਦੇ ਉੱਤੇ ਗੁਰਦੁਆਰੇ ਬਣੇ ਆ, ਕਬਰਾਂ ਢਾਹ ਦਿੱਤੀਆਂ ਗਈਆਂ ਵਾ ਤੇ ਗੁਰਦੁਆਰੇ ਬਣ ਗਏ ਆ। ਇਹ ਸਾਰੇ ਦਾ ਸਾਰਾ ਬਸ ਉਹੋ ਹੀ ਆ, ਜਿਹੜਾ ਆਉਂਦਾ ਉਹੋ ਹੀ ਕਬਜ਼ਾ ਕਰੀ ਜਾਂਦਾ। ਇਸ ਟਾਈਮ ਇੱਥੇ ਜਿਹੜਾ ਵਾ ਹੁਣ ਬ੍ਰਾਹਮਣਵਾਦ ਦਾ ਕਬਜ਼ਾ ਸਾਰਾ। ਇਸੇ ਕਰਕੇ ਭਰਾਵੋ, ਇਹਨਾਂ ਦੇ ਪਖੰਡ ਦੇ ਵਿੱਚੋਂ ਬਾਹਰ ਨਿਕਲ ਕੇ ਤੇ ਇਹਨਾਂ ਦੇ ਵਿਰੋਧ ਦੇ ਵਿੱਚ ਖੜ੍ਹੋ, ਕਿਉਂਕਿ ਦਰਬਾਰ ਬਣਾਉਣ ਨਾਲੋਂ ਹੌਸਪੀਟਲ ਬਣਵਾਓ, ਬੱਚਿਆਂ ਵਾਸਤੇ ਸਕੂਲ ਖੁਲਵਾਓ। ਹੁਣ ਆਹ ਜਿਹੜੇ ਦਰਬਾਰ ਆ ਬਣਨ ਡਏ ਐਡੇ ਐਡੇ ਵੱਡੇ, ਵੀ ਤੁਸੀਂ ਇਹ ਹਿਸਾਬ ਲਾ ਲਓ ਵੀ ਇਹਨਾਂ ਨੂੰ ਕਿਸੇ ਪਾਸੇ ਸਰਕਾਰੀ ਥੋੜ੍ਹਾ ਪੈਸਾ ਆ ਰਿਹਾ, ਵੀ ਕਿੱਦਾਂ ਚੱਲ ਰਹੇ ਆ ਇਹੋ? ਇਹ ਤੁਹਾਡੇ ਪੈਸੇ ਨਾਲ ਚੱਲਣ ਡਏ ਆ। ਵੀ ਉਹੋ ਹੀ ਇਹਨਾਂ ਜਗ੍ਹਾ 'ਤੇ ਸਕੂਲ ਬਣਨਗੇ, ਵੀ ਸਾਡੇ ਬੱਚੇ ਸ਼ਿਕਸ਼ਿਤ ਹੋਣਗੇ ਤੇ ਠੀਕ ਆ, ਅਸੀਂ ਕਾਮਯਾਬ ਹੋਵਾਂਗੇ ਕਿਸੇ ਪਾਸੇ। ਚਾਹੇ ਠੀਕ ਆ ਦਰਬਾਰਾਂ ਦੀ ਜਗ੍ਹਾ 'ਤੇ ਝੋਨਾ ਲੱਗੇ, ਕਣਕ ਲੱਗੇ, ਵੀ ਉਹੋ ਹੀ ਸਾਡੇ ਕੋਲ ਚੀਜ਼ਾਂ ਇਹ ਜ਼ਿਆਦਾ ਹੋਣਗੀਆਂ ਤੇ ਇਹਨਾਂ ਚੀਜ਼ਾਂ ਦੇ ਰੇਟ ਘਟਣਗੇ ਤੇ ਮੁਲਕ ਦੀ ਤਰੱਕੀ ਆਪਣੇ ਆਪ ਹੋਏਗੀ। ਇਸੇ ਕਰਕੇ ਜਿਹੜੀ ਚੀਜ਼ ਸਾਡੇ ਕੋਲ ਘੱਟ ਆ ਨਾ, ਉਸ ਚੀਜ਼ ਦਾ ਫਿਰ ਰੇਟ ਵੱਧ ਜਾਂਦਾ ਵਾ। ਤੇ ਜ਼ਮੀਨਾਂ ਜਿਹੜੀਆਂ ਵਾ, ਉਹ ਇਹ ਲੋਕ ਘੇਰੀ ਜਾਂਦੇ ਆ ਦਰਬਾਰਾਂ ਦੇ ਨਾਂ 'ਤੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ 'ਤੇ ਜ਼ਮੀਨਾਂ ਲੋਕਾਂ ਦੀਆਂ ਇਹ ਲਵਾਈ ਜਾਣ ਡਏ ਆ। ਇਸੇ ਕਰਕੇ ਭਰਾਵੋ, ਇਹਨਾਂ ਦੇ ਜਾਲ ਦੇ ਵਿੱਚੋਂ ਬਾਹਰ ਨਿਕਲਣ ਦੀ ਜ਼ਰੂਰਤ ਆ ਵੀ ਜੇ ਅਸੀਂ ਆਪਣਾ ਆਪ ਸੁਧਾਰਨਾ ਤਾਂ।